ਪਹਿਲਾਂ ਦੀ ਤਿਆਰੀ ਸੀ।
ਇਹ ਖਹਿਰੇ ਦਾ ਹੰਕਾਰ ਟੁੱਟਿਆ ਬਈ, ਇੰਨੀ ਦੂਰੋਂ ਲੜਨ ਆਇਆ, ਉਹਨੂੰ ਵਾਪਸ ਭੇਜਿਆ ਸੰਗਰੂਰ ਵਾਲੇ ਨੇ।
25 25 50 ਇੱਥੇ ਮੈਨੂੰ ਖਹਿਰਾ ਲੱਭ ਕੇ ਦਿਖਾ।
ਗੁਰਮੀਤ ਸਿੰਘ meet hayer ਇੱਕ ਵੱਡੀ ਜਿੱਤ ਤੋਂ ਬਾਅਦ ਧੂਰੀ ਪਹੁੰਚੇ ਨੇ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਮਰਥਕਾਂ ਦਾ ਭਾਰੀ ਜਿਹੜਾ ਜਮਾਵੜਾ ਲੱਗਿਆ ਹੋਇਆ, ਉਹਨਾਂ ਨੂੰ ਮੋਢਿਆਂ ਦੇ ਉੱਪਰ ਚੱਕ ਕੇ ਜਿਹੜੇ ਸਮਰਥਕ ਨੇ ਜਿਹੜੇ ਉੱਥੇ ਲੈ ਕੇ ਆ ਰਹੇ ਨੇ ਤੇ ਨਾਲ ਦੀ ਨਾਲ ਸੈਲਫੀਆਂ ਨੇ ਜਿਹੜੀਆਂ ਉਹ ਉੱਥੇ ਲਈਆਂ ਜਾ ਰਹੀਆਂ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਉਹਨਾਂ ਨਾਲ ਫੋਟੋ ਖਿਚਾਉਣ ਦੇ ਲਈ, ਸੈਲਫੀਆਂ ਲੈਣ ਦੇ ਲਈ ਜਿਹੜੀ ਭੀੜ ਹੈ ਜਿਹੜੀ ਉਹ ਜਿਹੜੀ ਧੂਰੀ ਦੇ ਤਾਰਾ ਹਵੇਲੀ ਦੇ ਵਿੱਚ ਲੱਗੀ ਹੋਈ ਹੈ। ਇੱਥੇ ਵੱਡੀ ਗਿਣਤੀ 'ਚ ਉਹਨਾਂ ਦੇ ਸਮਰਥਕ ਪਹਿਲਾਂ ਹੀ ਪਹੁੰਚੇ ਹੋਏ ਸੀ। ਪਹਿਲਾਂ ਹੀ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਸਾਹਮਣੇ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਸੁਖਪਾਲ ਖਹਿਰਾ, ਵੋਟਾਂ ਪਈਆਂ, ਤੁਸੀਂ ਦੇਖੋ ਸੁਖਪਾਲ ਖਹਿਰਾ ਦੀ ਤਸਵੀਰ ਨਜ਼ਰ ਆ ਰਹੀ ਆ। ਸੰਗਰੂਰ ਵਾਲੇ meet hayer ਦੇ ਪ੍ਰੋਗਰਾਮ ਦੇ ਵਿੱਚ, ਸਮਾਗਮ ਦੇ ਵਿੱਚ ਸੁਖਪਾਲ ਖਹਿਰਾ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਨਾਲ ਭਗਵੰਤ ਸਿੰਘ ਮਾਨ, ਉਹਨੇ ਤਸਵੀਰਾਂ ਨੇ ਤੇ ਸੁਖਪਾਲ ਸਿੰਘ ਖਹਿਰਾ ਦੀਆਂ। ਤੇ ਇਹ ਬਹੁਤ ਵੱਡੀ ਤਸਵੀਰ ਇਸ ਸਮੇਂ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ ਜਿਹੜੀ ਸੰਗਰੂਰ ਤੋਂ ਵਿੱਚੋਂ, ਕਿ ਸੁਖਪਾਲ ਖਹਿਰਾ ਦੀਆਂ ਤਸਵੀਰਾਂ ਗੁਰਮੀਤ ਸਿੰਘ meet hayer ਦੇ ਸਮਾਗਮ ਦੇ ਵਿੱਚ ਨੇ, ਪ੍ਰੋਗਰਾਮ ਦੇ ਵਿੱਚ ਨੇ, ਉਸ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੀ ਉਹਨਾਂ ਦੇ ਸਮਰਥਕ ਨੇ ਜਿਹੜੇ ਉਹ ਲੈ ਕੇ ਆਏ ਨੇ। ਮੈਨੂੰ ਤਾਂ ਬਸ ਇੰਨੀਆਂ ਵੋਟਾਂ ਪਈਆਂ ਨੇ, ਇਹ 'ਚ ਇੱਕ ਸਲੋਗਨ ਲੈ ਕੇ ਜਿਹੜੇ ਸਮਰਥਕ ਨੇ ਜਿਹੜੇ ਗੁਰਮੀਤ ਸਿੰਘ meet hayer ਦੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਸੰਗਰੂਰ ਨੂੰ ਲਗਾਉਂਦੇ ਹੱਥ ਨੇ, ਰੀਝ ਨਾਲ ਮੋੜਦੇ ਭੁਲੱਥ ਨੇ। ਇਹ ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਆਏ ਸੀ ਤਾਂ ਵੱਡਾ ਜਿਹੜਾ ਸਲੋਗਨ ਉੱਥੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋਗੇ। ਮੈਂ ਚਾਹੂੰਗਾ ਜ਼ੂਮ ਕੀਤਾ ਜਾਵੇ। ਸੰਗਰੂਰ ਵਾਲੇ ਕੰਨਾਂ ਨੂੰ ਲਵਾਉਂਦੇ ਹੱਥ ਨੇ, ਬੜੀ ਰੀਝ ਨਾਲ ਮੋੜਦੇ ਭੁਲੱਥ ਨੇ ਤਸਵੀਰਾਂ। ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ meet hayer ਦੀ ਜਿੱਤ ਹੋਈ, ਲੇਕਿਨ ਸਮਾਗਮ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ, ਪਰ ਲੇਕਿਨ ਉਹਨਾਂ ਦੇ ਸਮਾਗਮ ਦੇ ਵਿੱਚ ਸੁਖਪਾਲ ਖਹਿਰਾ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ। ਤੁਸੀਂ ਦੇਖ ਸਕਦੇ ਚੀਜ਼ਾਂ ਜਿਹੜੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਖਿਲਾਫ ਚੋਣ ਲੜਨ ਲਈ ਭੁਲੱਥ ਤੋਂ ਇੱਥੇ ਪਹੁੰਚੇ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਮੇਰੇ ਤੇ ਜੋ ਤਸ਼ੱਦਦ ਆਮ ਆਦਮੀ ਪਾਰਟੀ ਸਰਕਾਰ ਨੇ ਕਰਿਆ, ਮੈਨੂੰ ਪਾਰਟੀ ਨੇ ਭੇਜਿਆ, ਪਰ ਪਾਰਟੀ ਦਾ ਕੋਈ ਵੱਡਾ ਲੀਡਰ ਉਹਨਾਂ ਦੇ ਨਾਲ ਕੈਂਪੇਨਿੰਗ ਦੇ ਵਿੱਚ ਹਿੱਸਾ ਲੈਣ ਤਾਂ ਨਹੀਂ ਪਹੁੰਚਿਆ, ਪਰ ਲੇਕਿਨ ਹਾਰ ਵੱਡੀ ਹੋਈ ਹੈ। ਉਸ ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਵੀ ਜਿਹੜਾ ਕਾਫੀ ਪਿੱਛੇ ਚੱਲ ਰਹੇ ਨੇ, ਤੀਸਰੇ ਨੰਬਰ ਤੇ ਸੁਖਪਾਲ ਖਹਿਰਾ ਆਏ ਨੇ। ਪਰ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਨੇ ਤੇ ਕਿਉਂਕਿ ਰਾਜਧਾਨੀ ਸੀ, ਰਾਜਧਾਨੀ ਰਹੇਗੀ, ਕਿਉਂਕਿ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਮੰਨਦੀ ਸੀ। ਬਾਈ ਜੀ ਨੇ, ਬਾਈ ਜੀ, ਇਹ ਪੋਸਟਰ ਲੈ ਕੇ ਆਉਣ ਦਾ ਮਕਸਦ?
ਮਕਸਦ ਤੁਹਾਡੇ ਸਾਹਮਣੇ ਹੀ ਆ ਪੋਸਟਰ ਲੈ ਕੇ ਆਉਣ ਦਾ। ਇਹ ਜਿਹੜੀ ਰਾਜਨੀਤੀ ਕਰਦੇ ਆ ਜਵਾਨਾਂ ਨੌਜਵਾਨਾਂ ਦੇ ਉੱਤੇ, ਉਹਨਾਂ ਦੀਆਂ ਲਾਸ਼ਾਂ ਤੇ, ਉਹਨਾਂ ਦਾ ਜਵਾਬ ਹੈ ਲੋਕਾਂ ਨੇ ਦਿੱਤਾ।
ਬਾਕੀ ਬਾਈ ਕਹਿੰਦੇ ਸੀ ਨਾ
ਮੁੱਦੇ ਦੀ ਰਾਜਨੀਤੀ ਇਹਨਾਂ ਕੋਲ ਕੋਈ ਹੈਗੀ ਨਹੀਂ ਆ। ਮੁੱਦੇ ਦੀ
ਕਿਲਾ ਢਾਵਾਂਗੇ ਕਹਿੰਦੇ ਸੀ, ਕਿਲਾ ਇੰਨਾ ਛੇਤੀ ਢਹਿੰਦਾ ਨਹੀਂ। ਇਹੀ ਦੱਸਣ ਲਈ ਕਿਹਾ ਵੀ ਰਾਜਧਾਨੀ ਸੀ, ਰਾਜਧਾਨੀ ਹੈ ਤੇ ਰਾਜਧਾਨੀ ਰਹੂਗੀ। ਦਬਦਬਾ ਸੀ, ਦਬਦਬਾ ਹੈ, ਦਬਦਬਾ ਰਹੇਗਾ।
ਫਿਰ ਇਹ ਹੁਣੀ ਬਣਵਾ ਕੇ ਲੈ ਕੇ ਆਓ ਜਾਂ ਪਹਿਲਾਂ ਹੀ ਬਣੇ?
ਬਾਈ, ਕੱਲ ਰਾਤ ਦਾ ਤਿਆਰ ਕੀਤਾ ਵਾ ਸੀ, ਕਿਉਂਕਿ ਸਾਨੂੰ ਪਤਾ ਸੀ, ਸਾਨੂੰ ਆਪਦੀ ਮਿਹਨਤ ਤੇ ਯਕੀਨ ਸੀ, ਕਿਉਂਕਿ ਐਡੀ ਵੱਡੀ ਲੀਡ ਹੈ। ਤੁਸੀਂ ਸ਼ਾਇਦ ਗਾਣਾ ਸੁਣਿਆ ਹੋਣਾ ਮੀਤ ਬਾਈ ਦਾ, ਉਹ ਮੇਰੇ ਦੋਸਤ ਨੇ ਲਿਖਿਆ ਸੀ, ਉਹ ਚ ਪਹਿਲਾਂ ਹੀ ਲਿਖਤਾ ਸੀ ਕਿ ਮਾਨ ਆਰਮੀ ਨੇ ਕੰਮ ਖਿੱਚਿਆ ਪਿਆ, ਲੀਡ ਹੈ ਟਪਾਉਣੀ ਕਹਿੰਦੇ 2 ਲੱਖ ਤੋਂ।
ਜਿੱਤ ਤਾਂ ਪਹਿਲਾਂ ਹੀ ਹੋ ਗਈ ਸੀ, ਐਲਾਨ ਹੀ ਅੱਜ ਹੋਇਆ, ਇਹ ਤਾਂ ਪਹਿਲਾਂ ਦੀ ਤਿਆਰੀ ਸੀ।
ਹਾਂ ਹਾਂ, ਇਹ ਖਹਿਰੇ ਦਾ ਹੰਕਾਰ ਟੁੱਟਿਆ ਬਾਈ, ਇੰਨੀ ਦੂਰੋਂ ਲੜਨ ਆਇਆ, ਉਹਨੂੰ ਵਾਪਸ ਭੇਜਿਆ ਸੰਗਰੂਰ ਵਾਲਿਆਂ ਨੇ।
25 25 50 ਇੱਥੇ ਮੈਨੂੰ ਖਹਿਰਾ ਲੱਭ ਕੇ ਦਿਖਾ।
ਕਿਉਂਕਿ ਵੱਡੀ ਲੀਡ ਜਿਹੜੀ ਆਮ ਆਦਮੀ ਪਾਰਟੀ ਸੁਣੀ ਆ, ਦੂਜੇ ਪਾਸੇ ਗੁਰਮੀਤ ਸਿੰਘ meet hayer ਜਿਹੜੇ ਸੰਬੋਧਨ ਕਰ ਰਹੇ ਨੇ, ਕਿਉਂਕਿ ਵੱਡੀ ਲੀਡ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਜਗ੍ਹਾ ਤੋਂ ਉੱਪਰੋਂ ਹੋਈ ਹੈਗੀ ਸੰਗਰੂਰ ਤੋਂ, ਕਿਉਂਕਿ 2014 ਦੇ ਵਿੱਚ ਆਮ ਆਦਮੀ ਪਾਰਟੀ ਦਾ ਪਹਿਲਾ ਜਿਹੜਾ ਸੰਸਦ ਸੀ ਜਿਹੜਾ ਉਹ ਬਣੇ ਸੀ ਭਗਵੰਤ ਸਿੰਘ ਮਾਨ। ਉਸ ਤੋਂ ਬਾਅਦ ਫਿਰ 2019 ਦੇ ਵਿੱਚ, ਫਿਰ 22 ਦੇ ਵਿੱਚ ਜਦੋਂ ਉਪ ਚੁਣਾਵ ਹੁੰਦੇ ਨੇ ਤਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਐਮਪੀ ਬਣਦੇ ਨੇ। ਤਾਂ ਲੇਕਿਨ ਜਦੋਂ 22 ਤੋਂ ਬਾਅਦ ਹੁਣ ਦੁਬਾਰਾ 24 ਵਿੱਚ ਇਲੈਕਸ਼ਨ ਹੁੰਦੀ ਹੈ ਤਾਂ ਹੁਣ ਫਿਰ ਇੱਕ ਵੱਡੀ ਲੀਡ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਹੜੀ ਉੱਥੋਂ ਮਿਲਦੀ ਹੋਈ ਨਜ਼ਰ ਆਉਂਦੀ ਹੈਗੀ। ਇਸ ਤੋਂ ਲੱਗੇ ਵੱਡਾ ਜਿਹੜਾ ਕਹਿ ਸਕਦੇ ਆ ਜੋਸ਼ ਦੇ ਵਿੱਚ ਨੇ ਜਿਹੜੇ ਵਰਕਰ ਨੇ ਜਿਹੜੇ ਆਮ ਆਦਮੀ ਪਾਰਟੀ। ਕੈਮਰਾ ਬਲਬੀਰ ਦੇ ਨਾਲ ਵਿੱਕੀ ਵੱਲੋਂ Punjab Tak ਸੰਗਰੂਰ।